ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੈਦੇ ਦੇ ਪੂੜੇ ਬਣਾਵਾਂਗੇ। ਆ ਮੈਦਾ ਆਪਾਂ ਪਹਿਲਾਂ ਥੋੜਾ ਜਿਹਾ ਘੋਲ ਲਿਆ, ਵਿੱਚ ਸੌ ਸੌ ਕੁ ਗ੍ਰਾਮ ਘਿਓ ਪਾਇਆ ਹੈਗਾ, ਪੰਜਾਹ ਕੁ ਗ੍ਰਾਮ ਘਿਓ ਪਾਇਆ ਤੇ ਆਪਾਂ ਥੋੜਾ ਜਿਹਾ ਮੈਦਾ ਹੋਰ ਪਾਉਣਾ ਇਹਦੇ ਵਿੱਚ। ਇਹ ਵੀਡੀਓ ਬਣਨ ਤੋਂ ਪਹਿਲਾਂ ਮੈਂ ਘੋਲ ਲਿਆ ਸੀ ਥੋੜਾ ਜਿਹਾ, ਥੋੜਾ ਜਿਹਾ ਘੱਟ ਲੱਗਦਾ ਸੀ, ਤਾਂ ਹੁਣ ਆਪਾਂ ਮੈਦਾ ਪਾ ਲਿਆ। ਆ ਹੁਣ ਖੰਡ ਪਾਵਾਂਗੇ ਦੇਸੀ। ਲਓ ਹੁਣ ਆਪਾਂ ਅੱਗ ਬਾਲਾਂਗੇ ਤੇ ਤਵਾ ਧਰਾਂਗੇ। ਆਪਣਾ ਤਵਾ ਗਰਮ ਹੋ ਗਿਆ ਤੇ ਆਪਾਂ ਘਿਓ ਲਾਵਾਂਗੇ ਉੱਤੇ ਰਿਫਾਈਂਡ। ਹੂੰ ਹੁਣ ਆਪਾਂ ਉੱਤੇ ਪੂੜਾ ਪਾਵਾਂਗੇ। ਲਾਮੇ ਘਿਓ ਲਾ ਦਿਆਂਗੇ। ਟੁੱਟ ਗਿਆ ਥੋੜਾ ਜਿਹਾ।
ਐਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਉਹ ਆਪਣੇ ਸਾਰੇ ਪੂੜੇ ਬਣ ਗਏ, ਬਹੁਤ ਵਧੀਆ ਬਣੇ ਆ ਮੈਦੇ ਦੇ ਪੂੜੇ, ਬਹੁਤ ਵਧੀਆ ਬਣੇ ਆ ਪੋਲੇ ਪੋਲੇ। ਕਿੱਡੇ ਪੋਲੇ ਬਣੇ ਆ ਦੇਖੋ, ਦੇਖੋ ਕਿੱਡੇ ਪੋਲੇ ਬਣੇ ਆ, ਬਹੁਤ ਵਧੀਆ। ਤੁਹਾਨੂੰ ਇੱਕ ਟੇਸਟ ਕਰਕੇ ਦਿਖਾਵਾਂਗੇ। ਬਹੁਤ ਵਧੀਆ ਬਣੇ ਆ, ਪੋਲੇ ਪੋਲੇ, ਬਹੁਤ ਸਵਾਦ ਬਣੇ ਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।